ਤਾਂ ਅਮਰੀਕਾ ਤੋਂ ਦੋ ਹੋਰ ਜਹਾਜ਼ ਭਾਰਤੀਆਂ ਨੂੰ ਲੈ ਕੇ ਪੰਜਾਬ ਵਿੱਚ ਲੈਂਡ ਹੋਣ ਜਾ ਰਹੇ ਨੇ। ਜੀ ਹਾਂ, ਅਮਰੀਕਾ ਤੋਂ ਇੱਕ ਨਹੀਂ ਸਗੋਂ ਦੋ ਜਹਾਜ਼ਾਂ 'ਚ ਭਾਰਤੀ ਡਿਪੋਰਟ ਹੋਣਗੇ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਪੰਜਾਬੀਆਂ ਦੀ ਦੱਸੀ ਜਾ ਰਹੀ ਹੈ। ਡੋਨਾਲਡ ਟਰੰਪ ਸਰਕਾਰ ਇੱਕ ਵਾਰ ਫਿਰ ਤੋਂ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨਾਲ ਭਰਿਆ ਜਹਾਜ਼ ਅਮਰੀਕਾ ਤੋਂ ਵਾਪਸ ਭੇਜ ਰਹੀ ਹੈ। ਪਹਿਲਾ ਜਹਾਜ਼ ਸ਼ਨੀਵਾਰ ਰਾਤ ਦਸ ਵੱਜ ਕੇ ਪੰਦਰਾਂ ਮਿੰਟ ਤੇ ਅੰਮ੍ਰਿਤਸਰ 'ਚ ਉਤਰੇਗਾ। ਇਸ ਵਿੱਚ ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀ ਭਾਰਤੀ ਹੋਣਗੇ ਜੋ ਕਿ ਅਮਰੀਕਾ ਵਿੱਚ ਰਹਿ ਰਹੇ ਸੀ। ਇਸੇ ਜਹਾਜ਼ ਵਿੱਚ ਪੰਜਾਬ ਦੇ ਸਤਾਹਠ ਵਿਅਕਤੀ ਦੱਸੇ ਜਾ ਰਹੇ ਨੇ। ਪੂਰੀ ਲਿਸਟ ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ ਕਿ ਕਿੰਨੇ ਵਿਅਕਤੀ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ। ਇਸੇ ਤਰ੍ਹਾਂ ਇਸ ਜਹਾਜ਼ ਵਿੱਚ ਹਰਿਆਣਾ ਦੇ ਤੇਤੀ, ਗੁਜਰਾਤ ਦੇ ਅੱਠ, ਯੂਪੀ ਦੇ ਤਿੰਨ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਦੋ ਦੋ, ਜਦਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਇੱਕ ਇੱਕ ਵਿਅਕਤੀ ਦੱਸਿਆ ਜਾ ਰਿਹਾ ਹੈ। ਇਸ ਤੋਂ ਇੱਕ ਦਿਨ ਬਾਅਦ ਭਾਵ ਕਿ ਐਤਵਾਰ ਸੋਲਾਂ ਫਰਵਰੀ ਨੂੰ ਇੱਕ ਹੋਰ ਜਹਾਜ਼ ਸਵਾ ਦਸ ਵਜੇ ਹੀ ਅੰਮ੍ਰਿਤਸਰ ਦੀ ਧਰਤੀ ਤੇ ਲੈਂਡ ਕਰੇਗਾ। ਇਸ ਵਿੱਚ ਪੰਜਾਬ ਦੇ ਇਕੱਤੀ ਲੋਕ ਸ਼ਾਮਿਲ ਹੋਣਗੇ। ਹੁਣ ਤੁਹਾਨੂੰ ਇੱਕ ਇੱਕ ਕਰਕੇ ਉਹਨਾਂ ਪੰਜਾਬੀਆਂ ਦੇ ਜ਼ਿਲ੍ਹਿਆਂ ਦੇ ਸੂਚੀ ਦੱਸਦੇ ਹਾਂ ਕਿ ਕਿੱਥੋਂ ਕੌਣ ਬਿਲੋਂਗ ਕਰਦਾ ਹੈ। ਦਰਅਸਲ ਪੰਦਰਾਂ ਫਰਵਰੀ ਦੀ ਫਲਾਈਟ ਵਿੱਚ ਕੁੱਲ ਸਤਾਹਠ ਵਿਅਕਤੀ ਭਾਰਤ ਪਹੁੰਚ ਰਹੇ ਨੇ। ਇਹਨਾਂ ਵਿੱਚ ਅੰਮ੍ਰਿਤਸਰ ਦੇ ਛੇ, ਫਰੀਦਕੋਟ ਦੇ ਇੱਕ, ਫਤਿਹਗੜ੍ਹ ਸਾਹਿਬ ਦਾ ਇੱਕ, ਫਿਰੋਜ਼ਪੁਰ ਦੇ ਚਾਰ ਵਿਅਕਤੀ, ਗੁਰਦਾਸਪੁਰ ਦੇ ਗਿਆਰਾਂ, ਹੁਸ਼ਿਆਰਪੁਰ ਦੇ ਦਸ, ਜਲੰਧਰ ਤੋਂ ਪੰਜ ਵਿਅਕਤੀ, ਕਪੂਰਥਲਾ ਤੋਂ ਦਸ, ਲੁਧਿਆਣਾ ਤੋਂ ਇੱਕ, ਮੋਗਾ ਤੋਂ ਇੱਕ, ਮੋਹਾਲੀ ਤੋਂ ਤਿੰਨ, ਜਦਕਿ ਪਟਿਆਲਾ ਦੇ ਸੱਤ ਵਿਅਕਤੀ ਸ਼ਾਮਿਲ ਹੋਣਗੇ। ਇਸੇ ਤਰ੍ਹਾਂ ਇੱਕ ਵਿਅਕਤੀ ਰੋਪੜ ਦਾ, ਤਿੰਨ ਸੰਗਰੂਰ ਤੋਂ ਅਤੇ ਤਿੰਨ ਵਿਅਕਤੀ ਤਰਨਤਾਰਨ ਦੇ ਦੱਸੇ ਜਾ ਰਹੇ ਨੇ। ਜਦਕਿ ਜੇਕਰ ਗੱਲ ਸੋਲਾਂ ਫਰਵਰੀ ਦੀ ਫਲਾਈਟ ਦੀ ਕੀਤੀ ਜਾਵੇ ਤਾਂ ਇਸ ਵਿੱਚ ਅੰਮ੍ਰਿਤਸਰ ਦੇ ਚਾਰ ਵਿਅਕਤੀ ਸ਼ਾਮਿਲ ਨੇ, ਫਿਰੋਜ਼ਪੁਰ ਦੇ ਤਿੰਨ, ਗੁਰਦਾਸਪੁਰ ਦੇ ਛੇ, ਹੁਸ਼ਿਆਰਪੁਰ ਦੇ ਦੋ ਅਤੇ ਮਾਨਸਾ ਦੇ ਦੋ ਵਿਅਕਤੀ ਇਸ ਫਲਾਈਟ 'ਚ ਆਉਣਗੇ। ਇਸੇ ਤਰ੍ਹਾਂ ਜਲੰਧਰ ਤੋਂ ਚਾਰ ਵਿਅਕਤੀ, ਕਪੂਰਥਲਾ ਤੋਂ ਤਿੰਨ, ਲੁਧਿਆਣਾ ਤੋਂ ਦੋ ਅਤੇ ਮੋਹਾਲੀ ਦਾ ਇੱਕ ਵਿਅਕਤੀ ਵੀ ਇਸ ਫਲਾਈਟ ਵਿੱਚ ਸ਼ਾਮਿਲ ਹੋਵੇਗਾ। ਪਟਿਆਲਾ ਦੇ ਦੋ ਵਿਅਕਤੀ, ਨਵਾਂ ਸ਼ਹਿਰ ਦੇ ਇੱਕ ਅਤੇ ਸੰਗਰੂਰ ਦਾ ਇੱਕ ਵਿਅਕਤੀ ਇਸ ਫਲਾਈਟ ਵਿੱਚ ਟਰੈਵਲ ਕਰ ਰਹੇ ਨੇ, ਜੋ ਕਿ ਸੋਲਾਂ ਫਰਵਰੀ ਦੀ ਰਾਤ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਤੇ ਲੈਂਡ ਕਰਨਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਜਹਾਜ਼ ਪੰਜ ਫਰਵਰੀ ਨੂੰ ਆਇਆ ਸੀ, ਜਿਸ ਵਿੱਚ ਇੱਕ ਸੌ ਚਾਰ ਭਾਰਤੀਆਂ ਨੂੰ ਬੇੜੀਆਂ ਨਾਲ ਬੰਨ੍ਹ ਕੇ ਡਿਪੋਰਟ ਕੀਤਾ ਗਿਆ ਸੀ। ਹਾਲਾਂਕਿ ਹੁਣ ਇਹ ਵੀ ਸਵਾਲ ਉੱਠ ਰਿਹਾ ਹੈ ਕਿ ਇਸ ਜਹਾਜ਼ ਵਿੱਚ ਜੋ ਭਾਰਤੀ ਆ ਰਹੇ ਨੇ, ਕਿ ਉਹਨਾਂ ਨੂੰ ਵੀ ਬੇੜੀਆਂ 'ਚ ਬੰਨ੍ਹ ਕੇ ਡਿਪੋਰਟ ਕੀਤਾ ਜਾਵੇਗਾ ਜਾਂ ਫਿਰ ਨਹੀਂ, ਕਿਉਂਕਿ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕੀ ਦੌਰਾ ਕੀਤਾ ਸੀ, ਜਿੱਥੇ ਉਹਨਾਂ ਨੇ ਡੋਨਾਲਡ ਟਰੰਪ ਅੱਗੇ ਖੜ੍ਹ ਕੇ ਗੱਲ ਆਖੀ ਸੀ ਕਿ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਭਾਰਤੀਆਂ ਨੂੰ ਵਾਪਸ ਲੈਣ ਲਈ ਤਿਆਰ ਨੇ। ਹੁਣ ਦੇਖਣਾ ਹੋਵੇਗਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ ਅਮਰੀਕਾ ਦਾ ਕੋਈ ਰੁਖ ਬਦਲੇਗਾ ਜਾਂ ਫਿਰ ਨਹੀਂ, ਜਾਂ ਫਿਰ ਇਹਨਾਂ ਪ੍ਰਵਾਸੀ ਭਾਰਤੀਆਂ ਨੂੰ ਬੇੜੀਆਂ ਵਿੱਚ ਬੰਨ੍ਹ ਕੇ ਹੀ ਡਿਪੋਰਟ ਕੀਤਾ ਜਾਵੇਗਾ। Bureau report, Central Punjab T V.